ਸ਼੍ਰੀ ਗੁਰੂ ਅਰਜਨ ਦੇਵ ਜੀ ਦੇ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਅੱਜ ਜਿੱਥੇ ਸੂਬੇ ਭਰ ਵਿੱਚ ਛਬੀਲਾਂ ਲਗਾਈਆਂ ਗਈਆਂ ਹਨ, ਉੱਥੇ ਹੀ ਗੁਰਦਾਸਪੁਰ ਦੇ ਇੱਕ ਸਕੂਲ ਦੀਆਂ ਵਿਦਿਆਰਥਣਾਂ ਵੱਲੋਂ ਠੰਡੇ ਮਿੱਠੇ ਜਲ ਦੀਆਂ ਛਬੀਲਾਂ ਲਗਾ ਕੇ ਇੱਕ ਅਨੋਖੀ ਮਿਸਾਲ ਪੇਸ਼ ਕੀਤੀ ਗਈ ਹੈ। ਛਬੀਲ ਲਗਾਉਣ ਵਾਲੀਆਂ ਕੁੜੀਆਂ ਦਾ ਕਹਿਣਾ ਹੈ ਕਿ ਅੱਜ ਦੇ ਜ਼ਮਾਨੇ ਵਿੱਚ ਕੁੜੀਆਂ ਕਿਸੇ ਵੀ ਕੰਮ ਵਿੱਚ ਮੁੰਡਿਆਂ ਤੋਂ ਪਿੱਛੇ ਨਹੀਂ ਹਨ। ਉਧਰ ਇਸ ਮੌਕੇ ਤੇ ਉਚੇਚੇ ਤੌਰ ਤੇ ਪਹੁੰਚੇ ਜ਼ਿਲ੍ਹਾ ਸਿੱਖਿਆ ਅਧਿਕਾਰੀ ਰਜੇਸ਼ ਬਾਲਾ ਨੇ ਵੀ ਕੁੜੀਆਂ ਦੇ ਇਸ ਉਪਰਾਲੇ ਦੀ ਭਰਪੂਰ ਸ਼ਲਾਘਾ ਕੀਤੀ ਹੈ।
ਅੱਜ ਸ੍ਰੀ ਗੁਰੂ ਅਰਜਨ ਦੇਵ ਜੀ ਦੀ ਸ਼ਹੀਦੀ ਦਿਵਸ ਦੇ ਮੌਕੇ ਦੇ ਉੱਤੇ ਲੜਕੀਆਂ ਨੇ ਮਿੱਠੇ ਪਾਣੀ ਦੀ ਛਬੀਲ ਲਗਾਈ ਹੈ। ਇਹ ਵਿਦਿਆਰਥੀਆਂ ਬੱਚਿਆਂ ਨੇ ਬਹੁਤ ਹੀ ਵਧੀਆ ਉਪਰਾਲਾ ਕੀਤਾ ਹੈ। ਹਰ ਕੰਮ ਜਿਹੜਾ ਹੈ ਇਸਤਰੀ ਜਾਤੀ ਤੋਂ ਕਰਵਾਉਣਾ ਚਾਹੀਦਾ ਹੈ। ਇਸਤਰੀ ਜਾਤੀ ਦਾ ਸਾਨੂੰ ਸਨਮਾਨ ਕਰਨਾ ਚਾਹੀਦਾ ਹੈ। ਮੈਂ ਸਾਰੇ ਸੰਸਾਰ ਨੂੰ ਇਹ ਅਪੀਲ ਕਰਦੀ ਹਾਂ ਔਰ ਸਾਡੇ ਗੁਰੂ ਨਾਨਕ ਦੇਵ ਜੀ ਨੇ ਇਹ ਗੱਲ ਕਹੀ ਸੀਗੀ ਕਿ ਸੋ ਕਿਉ ਮੰਦਾ ਆਖੀਏ ਜਿਤ ਜੰਮੇ ਰਜਾਨ, ਔਰ ਜਿਸ ਇਸਤਰੀ ਨੇ ਸਾਰੇ ਸੰਸਾਰ ਨੂੰ ਪੈਦਾ ਕੀਤਾ ਹੈ ਔਰ ਉਸ ਦਾ ਅਪਮਾਨ ਨਾ ਕਰੋ। ਇਸਤਰੀ ਜਗ ਜਨਨੀ ਹੈ, ਇਸ ਨੇ ਸਾਰੇ ਸੰਸਾਰ ਨੂੰ ਰਚਿਆ ਹੈ। ਜੇ ਅੱਜ ਇਸਤਰੀ ਨਾ ਹੁੰਦੀ ਤੇ ਅਸੀਂ ਸਾਰੇ ਸੰਸਾਰ ਦੇ ਵਿੱਚ ਬਿਲਕੁਲ ਸਾਰਾ ਸੰਸਾਰ ਜਿਹੜਾ ਹੈ ਇਹ ਸੁੰਨਮਸਾਨ ਹੁੰਦਾ। ਅਸੀਂ ਅੱਜ ਇਸ ਧਰਤੀ ਦੀ ਹੋਂਦ ਦੇ ਉੱਤੇ ਬੈਠੇ ਹਾਂ, ਇਹ ਸਿਰਫ ਇਸਤਰੀ ਦੀ ਬਦੌਲਤ ਕਰਕੇ ਹੀ ਹੈ। ਇਸ ਕਰਕੇ ਸਾਨੂੰ ਸਾਰਿਆਂ ਨੂੰ ਇਸਤਰੀ ਦਾ ਸਨਮਾਨ ਕਰਨਾ ਚਾਹੀਦਾ ਹੈ।
ਅੱਜ ਅਸੀਂ ਸਾਰਾ ਦਸ਼ਮੇਸ਼ ਪਰਿਵਾਰ ਸ਼ਹੀਦਾਂ ਤੇ ਉਹਨਾਂ ਦੇ ਸਰਤਾਜ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਸ਼ਹੀਦੀ ਦਿਨ ਨੂੰ ਮੁੱਖ ਰੱਖ ਕੇ ਤੇ ਇੱਥੇ ਠੰਡੇ ਮਿੱਠੇ ਬਾਣੀ ਦੇ ਠੰਡੇ ਮਿੱਠੇ ਜਲ ਦੀ ਛਬੀਲ ਲਾਈ ਹੋਈ ਹੈ। ਨਾਲ ਕਵਿਤਾਵਾਂ, ਭਾਸ਼ਣ ਤੇ ਵਿਸ਼ਿਆਂ ਦੇ ਜਥੇ ਵੀ ਅਸੀਂ ਸਾਰੇ ਬੱਚਿਆਂ ਨੇ ਇੱਥੇ ਕੀਤੇ ਹੋਏ ਹਨ। ਨਾਲ ਸੁਖਮਨੀ ਸਾਹਿਬ, ਚੌਪਈ ਸਾਹਿਬ ਦੇ ਪਾਠ ਵੀ ਦਾ ਉਚਾਰਨ ਸਾਰੇ ਬੱਚਿਆਂ ਨੇ ਕੀਤਾ ਹੈ ਤੇ ਇਸ ਦਿਨ ਤੇ ਅਸੀਂ ਛਬੀਲ ਲਗਾਈ ਹੋਈ ਤੇ ਸਾਰਾ ਦਸ਼ਮੇਸ਼ ਪਰਿਵਾਰ ਇਸ ਦਿਨ ਨੂੰ ਬਹੁਤ ਧੂਮਧਾਮ ਨਾਲ ਮਨਾ ਰਿਹਾ ਹੈ। ਹਾਂਜੀ, ਇਹ ਸਾਰੇ ਧੀਆਂ ਵੱਲੋਂ ਲਗਾਈ ਗਏ। ਲੋਕ ਧੀਆਂ ਮਾਰਦੇ ਨੇ, ਪਰ ਸਾਡਾ ਦਸ਼ਮੇਸ਼ ਪਰਿਵਾਰ ਇਹ ਦੱਸਣਾ ਚਾਹੁੰਦਾ ਕਿ ਧੀਆਂ ਕਿਸੇ ਨਾਲੋਂ ਮਾੜੀਆਂ ਨਹੀਂ, ਉਹ ਹਰ ਇੱਕ ਕੰਮ 'ਚ ਅੱਗੇ ਹੁੰਦੀਆਂ ਹਨ। ਇਸ ਕਰਕੇ ਧੀਆਂ ਨੂੰ ਭਰੂਣ ਹੱਤਿਆ ਨੂੰ ਰੋਕੋ।
ਸ਼੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਦੀ ਅੱਜ ਸ਼ਹੀਦੀ ਪੁਰਬ ਹੀ, ਉਹਨਾਂ ਤੋਂ ਸਾਨੂੰ ਸਿੱਖਣਾ ਚਾਹੀਦਾ ਕਿਵੇਂ ਇਹਨਾਂ ਦਿਨਾਂ ਵਿੱਚ ਹੀ ਉਹਨਾਂ ਨੂੰ ਤੱਤੀ ਤਵੀ 'ਤੇ ਬਿਠਾਇਆ ਗਿਆ ਅਤੇ ਉਹਨਾਂ ਦੇ ਉੱਤੇ ਰੇਤ ਪਾਈ ਗਈ, ਉਹ ਵੀ ਗਰਮ ਗਰਮ। ਤੇ ਅੱਜ ਦੇ ਨੌਜਵਾਨ ਕੀ ਕਰਨ ਡੇ ਨੇ? ਸਾਰੇ ਨਸ਼ੇ ਤੇ ਨਸ਼ੇ ਲੱਗ ਰਹੇ ਨੇ, ਨਸ਼ਿਆਂ ਦੇ ਪਿੱਛੇ ਜਾ ਰਹੇ ਨੇ। ਸਾਨੂੰ ਸਿੱਖਣਾ ਚਾਹੀਦਾ, ਗੁਰੂਆਂ ਤੋਂ ਸਿੱਖਣਾ ਚਾਹੀਦਾ ਕਿ ਉਹਨਾਂ ਦਾ ਇਤਿਹਾਸ ਪੜ੍ਹਨਾ ਚਾਹੀਦਾ ਕਿ ਸਾਨੂੰ ਹਮੇਸ਼ਾ ਅੱਗੇ ਵਧਣਾ ਚਾਹੀਦਾ, ਕਿ ਇਹਨਾਂ ਨਸ਼ਿਆਂ ਵੱਲ ਨਹੀਂ ਭੱਜਣਾ ਚਾਹੀਦਾ।
ਗੁਰਦਾਸਪੁਰ ਤੋਂ ਰਸ਼ਪਾਲ ਸਿੰਘ, Khabar Har Pal India ਲਈ। ਅਗਰ ਤੁਸੀਂ ਵੀ ਜੁੜਨਾ ਚਾਹੁੰਦੇ ਹੋ Khabar Har Pal India ਦੇ ਨਾਲ, ਤਾਂ ਸਾਨੂੰ ਲੋੜ ਹੈ ਅੰਮ੍ਰਿਤਸਰ, ਤਰਨਤਾਰਨ ਅਤੇ ਗੁਰਦਾਸਪੁਰ ਜ਼ਿਲ੍ਹੇ ਤੋਂ ਮਿਹਨਤੀ ਪੱਤਰਕਾਰਾਂ ਦੀ, ਜੋ ਅਦਾਰੇ ਨੂੰ ਖਬਰ ਦੇ ਨਾਲ-ਨਾਲ ਇਸ਼ਤਿਹਾਰ ਵੀ ਦੇ ਸਕਦੇ ਹੋਣ। ਸੋ ਦੇਰ ਨਾ ਕਰੋ ਤੇ ਹੁਣੇ ਸੰਪਰਕ ਕਰੋ 9988654547 ਤੇ, ਜਾਂ ਤੁਸੀਂ ਸਾਡੀ ਈਮੇਲ ਤੇ ਆਪਣਾ ਬਾਇਓਡਾਟਾ ਵੀ ਭੇਜ ਸਕਦੇ ਹੋ। ਸਾਡੀ ਈਮੇਲ ਆਈਡੀ ਹੈ feedback@khabarharpalindia.com।